Rabaab ਮੇਰੇ ਘਰਵਾਲੇ ਦੇ ਵਾਲ ਪੱਟੀ ਜਾਨੀ ਆ। ਨਹੀਂ, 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 ਪਾਪਾ ਦੇ ਪੱਟਦੇ, ਪੱਟਦੇ, ਪੱਟਦੇ।
ਉਹ ਚੀਜ਼ੀ ਖਾ ਲਈ। ਚੱਲ ਫਿਰ ਮੈਂ ਇੱਥੇ ਕੱਟ ਪਿਆ ਇਹਨੂੰ। ਕੀ ਹੋ ਗਿਆ ਪੁੱਤ ਜੀ? ਵਾਪਸ ਆ ਗਏ ਤੁਸੀਂ? ਜਾ ਅੰਦਰ ਜਾ ਵੜੋ ਪੁੱਤ, ਗਰਮੀ ਆ ਬਾਹਰ। ਆ ਜਾਓ ਅੰਦਰ, ਆ ਜਾਓ, ਆ ਜਾਓ, ਆ ਜਾਓ ਮੈਡਮ ਜੀ, ਅੰਦਰ ਆ ਜਾਓ। ਸੋਹਣੀ ਮੈਡਮ ਜੀ, ਅੰਦਰ ਜਾ ਵੜੋ।
ਆ ਗਈ, ਮਿਲੀ? ਕਿਹਨੂੰ ਮਿਲ ਕੇ ਆਈ ਆ? ਮਾਹੀ ਦੀਦੀ ਨੂੰ? ਮਾਹੀ ਦੀਦੀ ਕੋਲੋਂ ਆਈ ਆ।
ਮਾਹੀ ਦੀਦੀ ਕੀ ਕਹਿੰਦੇ ਸੀ? ਆ ਜਾ ਪੁੱਤ। ਕੀ ਕਰਦਾ ਪਿਆ ਪੁੱਤ?
ਉੱਠਿਓ, ਉੱਠਿਓ, ਉੱਠਿਓ ਮਾੜਾ ਜਿਹਾ।
ਕੀ ਕਰਦਾ ਸੀ? ਦੰਦੀਆਂ ਲੱਦੇ ਪਿਓ ਦੇ ਵਾਲ ਆਏ ਤੇਰੀ ਦੇ।
ਤੇਰੀ ਦੇ, ਪਿਓ ਦੇ ਵਾਲ ਆ ਤੇਰੀ ਦੇ। ਇਹ ਕੀ? ਤੇਰੇ ਪਿਓ ਦੇ ਵਾਲ ਆ ਚੁੱਦੀ ਇਹ।
ਕੀ ਕਰਦਾ ਪਿਆ ਪੁੱਤ? ਕੀ ਕਰਦਾ ਪਿਆ?
Rabaab, ਮੇਰੇ ਘਰਵਾਲੇ ਦੇ ਵਾਲ ਪੱਟੀ ਜਾਨੀ, ਕੀ ਗੱਲ ਆ? ਹੈਂ? Rabaab ਮੇਰੇ ਘਰਵਾਲੇ ਦੇ ਵਾਲ ਪੱਟੀ ਜਾਨੀ ਆ। ਨਹੀਂ, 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 ਪਾਪਾ ਦੇ ਪੱਟਦੇ, ਪੱਟਦੇ, ਪੱਟਦੇ।
ਉਹ ਚੀਜ਼ੀ ਖਾ ਲਈ। ਚੱਲ ਫਿਰ ਮੈਂ ਇੱਥੇ ਕੱਟ ਪਿਆ ਇਹਨੂੰ। ਕੀ ਹੋ ਗਿਆ? ਦੇਖੀ ਵਾਲ ਪੱਟਦੀ ਹੈ, ਪਰ ਦਰਦ ਹੁੰਦਾ ਤਾਂ ਮਿੱਠੀਆਂ ਸੈੱਟ ਕਰਾਉਂਦੀ।
ਹਾਂ। ਤੁਸੀਂ ਕਰਿਓ, ਓਏ, ਕਰਿਓ, ਕਰਿਓ।
ਆਈ, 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 ਆਈ।
ਪਾਰੀ ਕਰਦੇ ਚੁੰਦੀ ਪਾਪਾ ਨੂੰ।
ਬਹੁਤ ਭੈੜਾ ਪੁੱਤ ਹੈ ਨਾ। ਲਾਤੀ ਪੁੱਤ?
ਉੱਠਿਓ, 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 ਉੱਠਿਓ ਹਰਦੀਪ, ਉੱਠਿਓ।
ਛੇਤੀ ਲਾਤੀ, ਛੇਤੀ ਉਹ ਤਾਂ ਲਾਤੀ, ਫੇਰ ਲਾ ਦੇਣੀ ਸੀ।
ਉੱਠ ਜਾਓ।
ਚੱਲ ਫਿਰ ਮੈਂ ਉੱਠਦਾ ਹੁਣ।
Rabaab, ਅੱਜ ਕਾਲੀ ਨੇ ਕੀ ਕੀਤਾ ਸੀਗਾ? ਕਿ ਮਾਰਦੀ ਸੀਗੀ? ਕਿੱਥੇ ਮਾਰਦੀ ਸੀ? ਨਾ, ਪਾਪਾ ਨੂੰ ਤਾਂ ਪਾਰ ਕਰਦੇ ਫਿਰ ਚੁੰਦੀ।
ਲਾਡੋ।
ਓਏ ਚੁੰਦੂ।
ਪੁੱਤ ਕੀ ਕਰਦਾ ਪਿਆ? ਪਤਾ ਨਹੀਂ ਕੀ ਪੁਸ਼ੀ ਪੁਸ਼ੀ।
ਆਹੋ, ਲੱਗੀ ਪਈ ਆ ਕੁਛ ਨਾ ਕੁਛ। ਲਾਡੋ।
ਕੀ ਕਰਦਾ ਪਿਆ ਪੁੱਤ?
ਹਾਂਜੀ। ਪੁੱਤ ਮੇਰੀ ਕਾਫੀ ਡੋਲ ਦੇਗਾ।
ਚੱਲ ਮੈਂ ਉੱਠਦਾ ਫਿਰ, ਉੱਠ ਕਰਦਾ। ਕਿਉਂ?
ਹਾਏ, ਕਿਵੇਂ ਸ਼ਰਟ ਖਿੱਚ ਲੈਂਦੀ ਆ।
ਸ਼ੁਕਰ ਆ ਸ਼ਰਟ ਫੜ ਕੇ ਖਿੱਚ ਲੈ, ਨਹੀਂ ਤਾਂ ਜੁੰਡੇ ਫੜ ਕੇ ਖਿੱਚਦੀ ਆ।
ਆਹੋ। Rabaab ਪੁੱਤ, ਬਸ ਕਰੋ। ਰਹਿਣ ਦੋ, ਮੈਂ ਨਹੀਂ ਕਹਿੰਦੀ। ਚਲੋ ਮੈਂ ਕਾਫੀ ਪੀ ਲਾਂ, ਤੁਸੀਂ ਤਾਂ ਨਹੀਂ ਪੀਣੀ ਹਲੇ।
ਨਹੀਂ, ਤੁਸੀਂ ਸਾਡਾ vlog ਬਣਾਓ। ਕਿੱਧਰ ਚੱਲੇ ਆ?
ਯਾਰ, ਭੁੱਖ ਬਹੁਤ ਲੱਗੀ ਆ। ਤੂੰ ਦੀ ਲੈ ਬੱਚੇ, ਖਾ ਲਾ।
ਕਿੱਡੀ ਭੈੜੀ ਹੋਣੀ ਪਿਓ।
vlogger ਹੁਣ ਇੱਥੇ ਬਹਿ ਜਾ।
ਮਸਾ ਜ਼ਿਆਦਾ ਭੁੱਲਿਆ ਉਹਦਾ, ਤੁਹਾਡੇ ਵਾਲ ਤਾਂ ਦੇਖੋ ਮੂਹਰੋਂ ਕੀ ਹਾਲਤ ਕੀਤੀ ਆ ਉਹਨੇ।
ਬਸ ਪੁੱਤ, ਬਸ ਬਸ। ਓਕੇ, ਚੀਜ਼ੀ ਖਾ ਲਓ ਫਿਰ। ਚੀਜ਼ੀ ਖਾ ਲਓ, ਚੀਜ਼ੀ ਸ਼ਾ।
Rabaab ਦੇ ਹਰਦੀਪ ਦੇ ਬ੍ਰੈਡ ਦੀ ਕੀ ਹਾਲਤ ਕਰਵਾਤੀ ਦੇਖ ਲਓ, ਕੋਲ ਬੈਠਿਆਂ ਨੇ।
ਅੱਛਾ, ਮੈਂ ਹਾਲਤ ਕਰਾਤੀ ਤੇ ਜਦੋਂ ਧੀ ਜੁੰਡੇ ਪੱਟਦੀ ਸੀ ਉਦੋਂ ਮੇਰੇ ਜੁੰਡੇ ਪਟਾਤੇ, ਉਦੋਂ ਕਿੱਥੇ ਸੀ ਤੁਸੀਂ?
ਤੇ ਕੋਈ ਨਾ, ਉਹ ਨਿੱਕੀ ਆ ਯਾਰ।
ਨਿੱਕੀ ਹੈ ਤੇ ਨਿੱਕੀ ਪਿਓ ਦੇ ਜੁੰਡੇ ਪੱਟਦੀ।
ਨਾਲੇ ਪਾਪਾ ਦੇ ਨੀ ਵਾਲ ਪੱਟੂਗੀ ਤਾਂ ਉਹ ਕਿਤੇ ਪੱਟੂਗੀ?
ਲਾਡੋ ਨੋ ਨੋ।
ਬਈ ਇੱਕ ਗੱਲ ਤੁਹਾਨੂੰ ਦੱਸ ਦਈਏ, ਰੀਅਲ ਦੇ ਵਿੱਚ ਹਰਦੀਪ ਦਾ ਰੰਗ ਗੋਰਾ ਵਾ, ਵੈਸੇ ਹੀ ਕੈਮਰੇ 'ਚ ਕਾਲਾ ਹੀ ਹੁੰਦਾ ਰੰਗ।
ਹੈ ਲਾਡੋ ਜੀ, ਹਨੇਰਾ ਹੋ ਗਿਆ ਨਾ ਰਾਤ ਦਾ ਟਾਈਮ।
ਹਾਂ, ਹਨੇਰਾ ਹੋ ਗਿਆ।
ਰਾਤ ਦੇ ਟਾਈਮ ਕਰਕੇ ਮੈਂ ਥੋੜਾ ਕਾਲਾ ਲੱਗਦਾ, ਮੈਂ ਸੋਹਣਾ।
ਅੱਛਾ, ਕੀ ਕਿਹਾ ਸੀ, ਕੀ ਕਿਹਾ ਸੀ?
ਮੈਂ ਥੋੜਾ ਜਿਹਾ ਕਾਲਾ ਲੱਗਦਾ, ਵੈਸੇ ਮੈਂ ਸੋਹਣਾ।
ਕਹੋ।
ਹੈਂਡਸਮ।
ਅੱਛਾ।
Rabaab, ਤੇ ਤੁਸੀਂ ਕੀ ਕਰੀ ਜਾਂਦੇ ਆ?
ਫੜਿਓ। ਆ ਜਿਹੜੀ ਹਾਲਤ ਤੁਹਾਡੀ ਧੀ ਨੇ ਕੀਤੀ ਆ ਬ੍ਰੈਡ ਦੀ।
ਉਹ ਹਾਲਤ ਨੂੰ ਸੈੱਟ ਕਰਦੇ ਪਏ ਆ।
ਮੈਂ ਖਾਣੀ ਆ, ਭੁੱਖ ਬਹੁਤ ਲੱਗੀ ਆ।
Rabaab, ਮੰਮਾ ਬ੍ਰੈਡ ਕੱਲੇ ਕੱਲੇ ਖਾਈ ਜਾਂਦੇ ਪੁੱਤ। ਨਹੀਂ ਨਹੀਂ ਨਹੀਂ, ਮੈਂ ਨਹੀਂ ਖਾਣਾ ਯਾਰ।
ਯਾਰ ਦੇਖੋ, ਕਾਫੀ ਕੂਫੀ ਬਣਾਉਂਦੇ ਆਪਾਂ ਨਾ।
ਨਹੀਂ ਖਾਣਾ ਪੁੱਤ। Rabaab, ਤੁਸੀਂ ਖਾਣਾ? ਤੁਸੀਂ ਖਾਣਾ ਪੁੱਤ?
ਨਹੀਂ।
ਖਾ ਲਓ, ਤੁਸੀਂ ਤਾਂ ਖਾ ਲਓ।
ਨਹੀਂ।
ਕਿਉਂ? ਆਏ ਹਾਏ ਆਏ ਹਾਏ, ਕੀ ਹੋ ਗਿਆ? ਦੇਖੀ, ਬਹੁਤ ਵੱਡਾ ਡਰਾਮੇਬਾਜ਼ ਆ ਪੁੱਤ ਮੇਰਾ। ਚਲ ਆ ਜਾ, ਆ ਜਾ। ਓ ਮੇਰਾ ਗੁੱਗੂ ਪੁੱਤ ਜੀ।
ਗੁੱਸੇ ਹੋ ਗਈ ਹੈ ਨਾ।
ਹਾਂ, ਬਹਾਨਾ ਚਾਹੀਦਾ ਹੁੰਦਾ ਇਹਨੂੰ ਬਸ ਲੜਨ ਦਾ। ਪਾਪਾ ਨਾਲ ਲੜਦਾ ਬਹੁਤ ਆ ਪਾਪਾ।
ਹਰਦੀਪ, ਇੱਕ ਬ੍ਰੈਡ ਲੈਫਟ ਆ, ਬਚਿਆ ਵਾ, ਖਾਉਂਗੇ?
ਖਾ ਲਓ, ਖਾ ਲਓ ਬਸ। ਹਾਂ ਪੁੱਤ, ਕਿਹੜਾ ਕਾਕਾ ਕਾਕਾ?
ਜਦ ਤੱਕ ਖਾ ਲਾ ਫਿਰ ਚੁੰਦੀ ਪਿਓ ਦੀ ਮੇਰੇ ਤੋਂ ਕੱਲੀ ਤੋਂ ਵੀ ਨਹੀਂ ਖਾਦਾ।
ਨਖਰੇ ਬਹੁਤ ਕਰਦੀ ਆ Rabaab ਸਾਡੀ। ਇਹਨੇ ਖਾਣਾ ਨਹੀਂ, ਬਸ ਇਹਨੇ ਇਕੱਲੇ ਖਲਾਰੇ ਪਾਉਣੇ ਆ। ਬਸ ਲੈ ਕੇ ਬਹਿ ਗਈ ਬਸ ਹੁਣ। ਗੁੰਮੋ ਜਿਹਾ ਸਾਡਾ।
ਗੁੰਮਾ ਜੀ। ਮੋਮੋਸ, ਮੋਮੋਸ ਕਹਿ ਰਹੀ ਆ।
ਮੋਮੋਸ।
ਕੀ ਹੈ ਇਹ? ਮੋਮੋਸ।
ਮੇਰੇ ਵੱਲ ਮੂੰਹ ਕਰਿਓ ਪੁੱਤ। Rabaab, ਪਾਪਾ ਵੱਲ ਮੂੰਹ ਕਰਿਓ। ਮੋਮੋਸ ਖਾਣੇ ਆ? ਪਹਿਲਾਂ ਮੇਰੇ ਵੱਲ ਮੂੰਹ ਕਰਕੇ ਦੱਸੋ ਕੀ ਖਾਣਾ। Rabaab, ਉਹ ਲਾਡੋ ਜਾਣ।
ਹੂੰ
ਮੋਮੋ
ਕਿਉਂ ਕਿਉਂ
ਭੈੜੀ ਬੰਦਾ Rabaab.
ਹਾਏ, ਕਿੰਨੀ ਸੋਹਣੀ। ਕਿਉਂ ਕਿਉਂ?
Rabaab ਓਏ।
ਹਾਏ, ਫਿਰ ਕਿਉਂ ਚੁੰਦ ਜੀ?
ਸੁਣਨਾ ਨਹੀਂ, ਨੇੜੇ ਕਰਿਓ ਥੋੜਾ ਜਿਹਾ।
ਚਲੋ, ਕਿਉਂ?
Rabaab ਓਏ, ਓਏ Rabaab, Rabaab ਓਏ, ਲਾਡੋ ਜੀ,
ਫਿਰ ਕਿਉਂ ਕਿਉਂ ਕਿਉਂ?
Rabaab ਓਏ,
ਤੁਸੀਂ ਕਹੋ ਹਾਂ।
Rabaab ਜੀ।
ਚੁੰਦ ਜੀ, ਚੁੰਦ ਜੀ,
Rabaab ਓਏ, ਓ Rabaab.
ਚੰਦੂ ਜੀ, ਹਾਏ ਕਿੰਨਾ ਸੋਹਣਾ ਕਿਹਾ ਸੀ, ਕੀ ਕਿਹਾ ਸੀ?
ਹਾਂ ਹਾਂ, ਹੌਲੀ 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 ਲੱਗੀ ਪਈ ਹੈ। ਲਾਡੋ ਪੁੱਤ। ਲਓ ਜੀ, ਸਰਦਾਰਾਂ ਨੇ ਤਾਂ ਪੀ ਲਈ ਚਾਹ ਹਨਾ।
ਚਲੋ ਜੀ, ਫਿਰ ਹੁਣ ਤੁਸੀਂ ਵੀ ਕਾਫੀ ਪੀ ਲਓ, ਠੀਕ ਆ? ਤੇਰੇ ਬਾਪ ਲਈ ਚਾਹ ਗਲਾਸੀ ਚ ਪਾ ਦਿਓ ਦੁੱਧ ਮਤਲਬ। ਠੀਕ ਆ ਜੀ ਫਿਰ। ਦੇਖੋ ਦੇਖੋ, ਗਾ ਜਾ ਕੇ ਦੇਖੋ, ਗਾ ਜਾ ਕੇ ਦੇਖੋ, ਜਾਂਦੀ ਕਿ ਨਹੀਂ।
ਪਰਦਾ ਠੀਕ ਕਰਕੇ ਪੁੱਤ।
ਹਾਂ, ਤੁਸੀਂ ਚੱਲੇ ਹੋ ਨਾ ਮਾਤਾ?
ਚੱਲੇ ਪੁੱਤ ਤੁਸੀਂ?
ਬਾਏ, ਠੀਕ ਆ, okay okay okay, bye bye.
ਬਾਈ ਕਰਦੇ ਪਰਦਾ ਮੈਂ ਕਰ ਲੈਣਾ ਪੁੱਤ।
Bye. ਜਾਇਓ, ਜਾ ਵੜੋ। ਦੋ ਲਫਾਫੇ ਹੱਥ 'ਚ ਫੜੇ ਆ।
ਬੇਬੇ ਸਾਡੀ ਕਿਵੇਂ ਜਾਂਦੀ ਲੈ, ਜਾਂਦੀ ਤੇ ਦੇਖ
ਧੁੱਪੇ ਚੱਲੀ ਆ। ਕਿੱਥੇ ਚੱਲੀ ਆ?
ਕਿੱਡੀ ਭੈੜੀ ਆ।
ਅੰਮਾ ਪੈਰ ਮਾਰਦੀ।
ਕਿੱਥੇ ਚੱਲੀ ਆ ਪੁੱਤ ਜੀ? ਵਾਪਸ ਆ ਗਏ ਤੁਸੀਂ? ਜਾ ਅੰਦਰ ਜਾ ਵੜੋ ਪੁੱਤ, ਗਰਮੀ ਆ ਬਾਹਰ। ਆ ਜਾਓ ਅੰਦਰ, ਆ ਜਾਓ, ਆ ਜਾਓ, ਆ ਜਾਓ ਮੈਡਮ ਜੀ, ਅੰਦਰ ਆ ਜਾਓ।
ਮੈਂ ਫਿਰ ਚੁੰਨੀ ਲਈ ਆ।
ਸੋਹਣੀ ਮੈਡਮ ਜੀ, ਅੰਦਰ ਜਾ ਵੜੋ।
ਆ ਗਈ, ਮਿਲੇ? ਕਿਹਨੂੰ ਮਿਲ ਕੇ ਆਈ ਆ? ਮਾਹੀ ਦੀਦੀ ਨੂੰ? ਮਾਹੀ ਦੀਦੀ ਕੋਲੋਂ ਆਈ ਆ।
ਮਾਹੀ ਦੀਦੀ ਕੀ ਕਹਿੰਦੇ ਸੀ? ਬੋਲੇ ਸੀ ਕੁਛ? ਕੀ ਕਹਿੰਦੇ?
ਸ਼ੀਸ਼ਾ ਮੇਰੇ ਬਾਬੇ ਹੱਥ ਤੋਂ। ਹਾਏ ਨੀ, ਮੇਰੇ ਤਾਂ ਹੱਥ ਦੂਰੀ ਹੋ ਗਈ।
ਦੋ ਲਿਫਾਫੇ ਚੱਕੇ ਆ ਤੇ ਮੈਂ ਬਾਹਰ ਚੱਲਾ ਹੀ ਪੁੱਤ।
ਸੰਧਾਰਾ ਤਾਂ ਦੇ ਕੇ ਆਈ ਆ ਮਾਹੀ ਨੂੰ।
ਚੁੰਨੀ ਲੈ ਕੇ ਦੋਨੇ ਲਿਫਾਫੇ ਫੜ ਕੇ ਤੇ ਕਹਿੰਦੀ ਬਾਏ ਬਾਏ।
ਮਾਹੀ ਹਰਦੀਪ, ਉਹ ਚੁੰਨੀ ਦਾ ਨਾ ਪੱਲਾ ਇਹਦੀ ਇੱਧਰ ਦੀ ਦੇ ਦੋ।
ਲੈ ਪੁੱਤ, ਇੱਧਰ ਦੀ ਦੇ ਦਾਂ ਪੱਲਾ ਮੈਂ।
ਉਹ ਲੋਟ ਨਹੀਂ ਆਉਂਦੀ, ਦੇ ਦੋ। ਗਈ।
ਫੇਰ ਗਈ ਲੈ। ਆ ਜਾਓ ਜੀ।